ਸਾਡਾ ਹੱਕ ਦੇ ਵਿੱਚ ਗੱਲ ਕਰਾਂਗੇ ਨਾਭਾ ਦੇ ਦੁਲੱਦੀ ਗੇਟ ਦੇ ਨੇੜਲੇ ਹਾਲਾਤਾਂ ਦੀ, ਜਿੱਥੇ ਕਿ ਸੀਵਰੇਜ ਦਾ ਢੱਕਣ ਚਾਰੇ ਪਾਸਿਓਂ ਟੁੱਟਿਆ ਹੋਇਆ ਹੈ ਅਤੇ ਅਜਿਹਾ ਪਿਛਲੇ ਦੋ ਸਾਲਾਂ ਤੋਂ ਹੈ, ਜਿਸ ਕਰਕੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਉੱਠ ਰਹੇ ਨੇ। ਇਹ ਟੋਆ ਕਿਸੇ ਵੀ ਵੱਡੇ ਹਾਦਸੇ ਨੂੰ ਸੱਦਾ ਦੇ ਰਿਹਾ ਹੈ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਦੀ ਮੁਰੰਮਤ ਕਰਵਾਈ ਜਾਵੇ।
ਨਾਭਾ ਦੇ ਦੁਲੱਦੀ ਗੇਟ ਦੇ ਵਿੱਚ ਵੱਡੇ ਹਾਦਸੇ ਨੂੰ ਸੱਦਾ ਦੇ ਰਿਹਾ ਸੀਵਰੇਜ ਦਾ ਹੌਲ ਆ ਜਿਹੜਾ ਦੋ ਸਾਲ ਤੋਂ ਖੁੱਲ੍ਹਾ ਪਿਆ। ਜ਼ਿੰਮੇਵਾਰੀ ਬਣਦੀ ਆ ਨਗਰ ਕੌਂਸਲ ਨਾਭਾ ਦੀ। ਉਹ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਦੋ ਪਿਛਲੇ ਦੋ ਸਾਲਾਂ ਤੋਂ ਨਗਰ ਕੌਂਸਲ ਦੇ ਗੇੜੇ ਲਗਾ ਚੁੱਕੇ ਨੇ ਸ਼ਹਿਰ ਦੇ ਲੋਕ, ਪਰ ਅੱਜ ਇਕੱਠੇ ਹੋਏ ਨੇ ਉਸ ਨੂੰ ਬੰਦ ਕਰਾਉਣ ਦੇ ਲਈ। ਜਦੋਂ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਫੇਰ ਭਾਵੇਂ ਕਿ ਪ੍ਰਸ਼ਾਸਨ ਆ ਜਿਹੜਾ ਉਹ ਕੁੰਭਕਰਨ ਦੀ ਨੀਂਦ ਤੋਂ ਜਾਗ ਪੈਂਦਾ, ਪਰ ਜਦੋਂ ਤੱਕ ਕੋਈ ਹਾਦਸਾ ਨਹੀਂ ਵਾਪਰਦਾ ਉਦੋਂ ਤੱਕ ਤਾਂ ਕੁਰਸੀਆਂ ਤੇ ਬੈਠ ਕੇ ਕਾਰਜ ਸਾਧਕ ਅਫਸਰ ਵੀ ਨਜ਼ਾਰੇ ਲੈਂਦੇ ਨੇ ਤੇ ਪ੍ਰਧਾਨ ਵੀ ਨਜ਼ਾਰੇ ਲੈਂਦੇ ਨੇ। ਭਾਵੇਂ ਕਿ ਪਿਛਲੇ ਛੇ ਮਹੀਨਿਆਂ ਦੌਰਾਨ ਨਗਰ ਕੌਂਸਲ ਨਾਭਾ ਦੇ ਤਿੰਨ ਤੋਂ ਚਾਰ ਕਾਰਜਕਾਰੀ ਪ੍ਰਧਾਨ ਜ਼ਰੂਰ ਲਗਾਏ ਗਏ ਨੇ। ਭਾਵੇਂ ਕਿ ਸੁਜਾਤਾ ਚਾਵਲਾ ਪਿਛਲੇ ਲੰਮੇ ਸਮੇਂ ਤੋਂ ਛੁੱਟੀ ਤੇ ਚੱਲ ਰਹੀ ਆ, ਪਰ ਕਿਸੇ ਕਾਰਜਕਾਰੀ ਪ੍ਰਧਾਨ ਵੱਲੋਂ ਇਸ ਖੁੱਲ੍ਹੇ ਹਾਲ ਦੀ ਨਹੀਂ ਦੇਖਿਆ ਗਿਆ ਕਿ ਕਿਸੇ ਵੱਲੋਂ ਵੀ ਇਸ ਨੂੰ ਬੰਦ ਕਰਵਾਇਆ ਜਾਵੇ। ਜਦੋਂ ਕੋਈ ਵੱਡਾ ਹਾਦਸਾ ਵਾਪਰੇਗਾ ਉਦੋਂ ਬਿਲਕੁਲ ਗੌਰ ਕੀਤੀ ਜਾਵੇਗੀ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹਾਲ ਆ, ਕਿੰਨੇ ਸਾਲਾਂ ਤੋਂ ਇਹ ਖੁੱਲ੍ਹਾ ਪਿਆ?
ਇਹ ਜੀ ਆ ਸਾਹਮਣੇ ਸਾਡੇ ਟਰੀਟਮੈਂਟ ਪਲਾਂਟ ਆ, ਵੀ ਜਦੋਂ ਦਾ ਟਰੀਟਮੈਂਟ ਪਲਾਂਟ ਸ਼ੁਰੂ ਹੋਇਆ ਉਦੋਂ ਦਾ ਹੀ ਇਹ ਹੋਲ ਇੱਥੇ ਲਿਆ ਕੇ ਸੀਵਰੇਜ ਦਾ ਕਨੈਕਸ਼ਨ ਕੋਈ ਦੇਣਾ ਜਾਂ ਕੁਝ ਵੀ ਆ, ਇਹ ਨਾਭਾ ਨਗਰ ਕੌਂਸਲ ਦੀ ਇਹ ਉਹਦੇ ਵਿੱਚ ਹੈ, ਜੂਰੀਡਿਕਸ਼ਨ ਦੇ ਵਿੱਚ ਹੈ। ਇਹ ਟੋਆ ਏਡਾ, ਜੇ ਤੁਸੀਂ ਇਹਦੇ ਝਾਤੀ ਮਾਰੀਏ ਜੀ, ਇਹ ਅੱਠ ਦਸ ਫੁੱਟ ਡੂੰਘਾ, ਔਰ ਇੱਥੇ ਸਕੂਲ, ਦੋ ਸਕੂਲ ਨੇ, ਪੂਰਾ ਸ਼ਹਿਰ ਇੱਥੋਂ ਲੰਘਦਾ, ਲੇਕਿਨ ਇਹ ਤੇ ਦੋ ਦੋ ਸਰਕਾਰਾਂ ਲੰਘੀਆਂ, ਕੋਈ ਸਕੀਮ ਹੀ ਨਹੀਂ ਆਈ ਵੀ ਅਸੀਂ ਇਸ ਦੇ ਬਾਰੇ ਕਰੀਏ। ਲੇਕਿਨ ਇਹ ਡੇਂਜਰ ਜ਼ੋਨ, ਇਹਦੇ 'ਚ ਗਊਸ਼ਾਲਾ ਵੀ ਨਾਲ ਹੈ, ਗਊਸ਼ਾਲਾ ਵੀ ਨਾਲ ਹੈ। ਤਾਂ ਇਹ ਕਹਾਣੀ ਇਹ ਆ ਵੀ ਸਕੂਲੀ ਬੱਚੇ ਜਾਂ ਸੰਗਤ ਜਿਹੜੀ ਲੰਘਦੀ ਆ ਉਹਦੀ ਕਿਤੇ ਵੀ ਸੁਣਵਾਈ ਨਹੀਂ ਹੈਗੀ। ਸਰਕਾਰੀ ਦਰਬਾਰੇ ਵੀ ਇਹ ਪੰਜ ਪੰਜ ਸਾਲ, ਇੰਨਾ ਲੰਬੇ ਸਾਲ ਤੋਂ ਟੋਏ, ਦਸ ਦਸ ਫੁੱਟ ਦੇ ਟੋਏ ਨਾਭੇ ਦੇ ਵਿੱਚ ਮੇਨ ਸੜਕਾਂ ਤੇ ਨੇ, ਤਾਂ ਇਹਦੇ ਉੱਤੇ ਸੰਗਤ ਕਿੱਥੇ ਜਾ ਕੇ ਆਪਣੀ ਫਰਿਆਦ ਲਾਵੇ, ਇਹ ਵੱਡਾ ਸਵਾਲ ਹੈ ਜੀ।
ਤਾਂ ਨਹੀਂ ਜਦ ਅਸੀਂ ਹਨੇਰੇ ਸਵੇਰੇ ਵੀ ਇੱਧਰੋਂ ਆਉਣੇ ਜੀ, ਇੱਧਰ ਲਾਈਟਾਂ ਪੈ ਜਾਂਦੀਆਂ ਨੇ ਗੱਡੀਆਂ ਦੀਆਂ, ਦਿਖਦਾ ਨਹੀਂ। ਕਈ ਵਾਰ ਲਵੇ ਆ ਕੇ ਖੜ੍ਹ ਜਾਂਦੇ ਹਾਂ, ਲਵੇ ਆ ਕੇ ਐਂ ਹੁੰਦਾ ਵੀ ਗਿਰ ਗਏ ਜੀ ਵਿੱਚ। ਇਹ ਤਾਂ ਘੱਟੋ ਘੱਟ ਦੋ ਸਾਲ ਹੋ ਗਏ ਸਾਨੂੰ ਇੱਕ ਨੇ ਦੇਖਦਿਆਂ ਨੂੰ ਸੜਕ 'ਤੇ, ਇਸ ਤਰ੍ਹਾਂ ਹੀ ਹੈ ਜੀ ਇਹ।
ਇਸ ਤਰ੍ਹਾਂ ਹੁਣ ਮੰਗ ਕੀ ਆ, ਬੰਦ ਕਿਉਂ ਨਹੀਂ ਹੋ ਰਿਹਾ?
ਹਾਂ ਜੀ ਹਾਂ। ਬੰਦ ਤਾਂ ਹੈ ਜੀ, ਇਹ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਜੀ। ਇਹ ਟਰੀਟਮੈਂਟ ਪਲਾਂਟ ਜਿੱਦਾਂ ਦਾ ਸ਼ੁਰੂ ਹੋਇਆ ਜੀ, ਅਸੀਂ ਤਾਂ ਉੱਦੋਂ ਦਾ ਇਹੀ ਦੇਖ ਰਹੇ ਹਾਂ ਵੀ ਇਹ ਟੋਆ ਐਡਾ ਹੀ ਹੈ ਜੀ।
ਇਹ ਜਿਹੜੀ ਨਗਰ ਕੌਂਸਲ ਹੈ, ਇਹਦਾ ਕੋਈ ਧਿਆਨ ਨਹੀਂ। ਇਹ ਕਈ ਸਾਲਾਂ ਤੋਂ ਇਸ ਤਰ੍ਹਾਂ ਹੀ ਪਿਆ ਹੈ। ਇੱਥੇ ਪਹਿਲਾਂ ਕਈ ਹਾਦਸੇ ਵੀ ਹੋ ਚੁੱਕੇ ਨੇ, ਅਵਾਰਾ ਪਸ਼ੂ ਵੀ ਕਿਸੇ ਟਾਈਮ ਵੀ ਗਿਰ ਸਕਦਾ ਹੈ।
ਹੁਣ ਬਾਰ-ਬਾਰ ਅਸੀਂ, ਸਾਡਾ WhatsApp group ਵੀ ਹੈ ਹਲਕਾ ਨਾਭਾ ਦੀ ਆਵਾਜ਼, ਉਹਦੇ ਵਿੱਚ ਵੀ ਅਸੀਂ ਕਹਿੰਦੇ ਆ ਵੀ ਭਾਈ ਧਿਆਨ ਦਿਓ, ਧਿਆਨ ਦਿਓ, ਕੋਈ ਸੁਣਵਾਈ ਨਹੀਂ ਹੈ, ਕੋਈ ਪ੍ਰਧਾਨ ਨਹੀਂ ਧਿਆਨ ਦੇ ਰਿਹਾ, ਕੋਈ ਸਾਡਾ ਵਿਧਾਇਕ ਵੀ ਇਹ ਸੜਕ ਤੋਂ ਕਈ ਵਾਰ ਨਿਕਲਦਾ ਹੈ, ਆਪਣੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜੱਸੀ ਸੋਹੀਆਂ ਵਾਲਾ ਉਹ ਵੀ ਨਿਕਲਦਾ, ਪਰ ਇਹਦੇ ਬਾਰੇ ਕੋਈ ਧਿਆਨ ਨਹੀਂ ਹੈ। ਕਿਸੇ ਟਾਈਮ ਵੀ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈਗਾ। ਇੱਕ ਮਹਿਜ ਨਗਰ ਕੌਂਸਲ ਦੇ ਵਿੱਚ ਡਰਾਮਾ ਹੋ ਰਿਹਾ ਹੈ। ਸੁਜਾਤਾ ਚਾਵਲਾ ਜਿਹੜੀ ਹੈਗੀ ਉਹ ਹੁਣ ਵੀ ਪ੍ਰਧਾਨ ਹੈ, ਪਹਿਲਾਂ ਵੀ ਪ੍ਰਧਾਨ ਸੀ, ਲਾਇਆ ਅੱਜ ਤੱਕ ਅਸਤੀਫਾ ਕਹਿੰਦੇ ਐਮਐਲਏ ਸਾਹਿਬ ਕਹਿੰਦੇ ਸੀ ਮੇਰੀ ਜੇਬ 'ਚ ਹੈ।
ਨਹੀਂ, ਹੁਣ ਤਾਂ ਪਾਰਟੀ ਨੂੰ ਕੱਢੇ ਦਿੱਤੇ, ਪਾਰਟੀ ਚੋਂ ਕੱਢਦੇ ਅਸਤੀਫੇ ਦੀ ਲੋੜ ਨਹੀਂ ਹੁੰਦੀ ਜਦੋਂ।
ਪਾਰਟੀ ਕੱਢਣ ਤੋਂ ਬਾਅਦ ਵੀ ਨਗਰ ਕੌਂਸਲ ਤਾਂ ਕੱਢੇ ਨਹੀਂ ਅਜੇ, ਉੱਥੇ ਮੌਜੂਦ ਨੇ। ਇਹ ਤਾਂ ਸਿਰਫ ਇੱਕ ਡਰਾਮੇਬਾਜ਼ੀ ਹੈ ਇਹਨਾਂ ਦੀ, ਸਭ ਮਿਲੇ ਹੋਏ ਨੇ ਆਪਸ ਵਿੱਚ ਹੀ, ਕੋਈ ਕੰਮ ਸਹੀ ਪਬਲਿਕ ਲਈ ਤਾਂ ਹੋਈ ਨਹੀਂ ਹੋਈ ਨਹੀਂ ਰਿਹਾ। ਆ ਤੁਹਾਡੇ ਸਾਹਮਣੇ ਹੈ ਜਨਤਾ ਕਿਵੇਂ ਆ ਜਾ ਰਹੀ ਹੈ। ਇੱਥੇ ਦੋ ਗੱਡੀਆਂ ਜੇ ਆ ਜਾਣ ਤਾਂ ਕ੍ਰਾਸ ਨਹੀਂ ਹੁੰਦੀਆਂ ਹੈਗੀਆਂ।
ਬਹੁਤ ਹੀ ਦੁੱਖ ਦੀ ਗੱਲ ਹੈ ਕਿ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਐਮਐਲਏ ਟਾਰਾ ਮਾਰਦੇ ਨਹੀਂ ਥੱਕਦੇ, ਕਮੇਟੀ ਨਹੀਂ ਟਾਰਾ ਮਾਰਦੀ ਥੱਕਦੀ ਜੀ ਅਸੀਂ ਬਹੁਤ ਸੁਧਾਰ ਕਰਤਾ, ਪਿਛਲੀਆਂ ਸਰਕਾਰਾਂ ਨੇ ਕੱਖ ਨਹੀਂ ਕਰਿਆ। ਆ ਹੁਣ ਮੈਂ ਤੁਹਾਡੇ ਖੱਡੇ ਦੇ ਸਰਾਣੇ ਹੀ ਖੜਾ ਦੇਖ ਰਿਹਾ ਕਿ ਇਹ ਸੁਧਾਰ ਹੋਇਆ ਕਿ ਛੋਟੇ ਖੱਡੇ ਤਾਂ ਦੇਖੇ ਸੀ ਵੀ ਬੰਦੇ ਬੱਚੇ ਬੁੱਚੇ ਸਿਆਣੇ ਬੰਦੇ ਟੱਪ ਜਾਂਦੇ ਡੰਡੇ ਸੋਟੇ ਨਾਲ। ਆ ਜਿਹੜਾ ਹੁਣ ਵੀਹ ਵੀਹ ਪੱਚੀ ਪੱਚੀ ਫੁੱਟ ਦੇ ਡੂੰਘੇ ਖੱਡੇ ਸਾਡੇ ਪ੍ਰਸ਼ਾਸਨ ਨੂੰ ਨਹੀਂ ਦਿਖੇ, ਨਾ ਕਮੇਟੀ ਨੂੰ ਦਿਖਦੇ ਨੇ। ਐਮਐਲਏ ਮੈਲਾ ਤਾਂ ਲੰਘਦਾ ਨਹੀਂ ਹੋਣਾ ਵਿਚਾਰਾ ਇੱਧਰ ਦੀ। ਉਹਨੂੰ ਮੈਂ ਬੇਨਤੀ ਕਰਦਾ ਵੀ ਐਮਐਲਏ ਸਾਹਿਬ ਸਾਈਕਲ ਨੂੰ ਇੱਧਰ ਦੀ ਕਿਰਪਾ ਕਰਕੇ ਸਾਈਕਲ ਤੇ ਆ ਜਾਓ, ਤਾਂ ਕਿ ਸਾਈਕਲ ਤੇ ਤੁਰੇ ਜਾਂਦੇ ਨੂੰ ਮੈਨੂੰ ਦਿਖ ਸਕਦਾ। ਗੱਡੀ 'ਚ ਮੈਂ ਵੀ ਜਾ ਰਿਹਾ ਸੀ, ਜੇ ਮੈਨੂੰ ਨਾ ਰੋਕਦੇ ਮੈਨੂੰ ਵੀ ਨਹੀਂ ਸੀ ਦਿਖਣਾ। ਮੈਂ ਵੀ ਕੌੜਾ ਸੱਚ ਹੈ ਇਹ ਵੀ ਮੈਨੂੰ ਵੀ ਨਹੀਂ ਦਿਖਿਆ ਇਹ ਟੋਆ, ਪਰ ਹੋਰ ਜਗ੍ਹਾ ਵੀ ਬਹੁਤ ਇਹੀ ਹਾਲਾਤ ਨੇ। ਇੱਥੇ ਦੱਸ ਰਹੇ ਨੇ, ਕਹਿੰਦੇ ਰਾਹਗੀਰ ਕਿ ਇੰਨੇ ਪਿੰਡ ਲੰਘਦੇ ਨੇ ਕਿ ਇੱਕ ਸਤਿਕਾਰ ਜੋ ਸਾਡੀ ਧੀ ਬਾਲ-ਬਾਲ ਮਸਾਂ ਬਚੀ, ਉਹ ਤਾਂ ਸਾਹਮਣੇ ਅੱਖੀਂ ਦੇਖ ਲਈ ਗਿਰਦੀ। ਜੇ ਇਹੋ ਜਿਹੀਆਂ ਘਟਨਾਵਾਂ ਵਾਪਰਨਗੀਆਂ ਫਿਰ ਕਮੇਟੀ ਦੇ ਲੋਕ ਸੜਕਾਂ ਤੇ ਬਹਿ ਕੇ ਕੇਸ ਰਜਿਸਟਰਡ ਕਰਾਉਣਗੇ ਕਤਲ ਤੇ, ਫਿਰ ਤੁਸੀਂ ਤੜਫਦੇ ਹੋ ਕਿ ਇਹ ਕਿਉਂ ਹੋ ਰਿਹਾ। ਇਹ ਕਰਿਆ ਤਾਂ ਜਾ ਰਿਹਾ ਜਦੋਂ ਤੁਸੀਂ ਦੋ ਦੋ ਸਾਲ ਅੱਖਾਂ ਮੀਚ ਕੇ ਦੇਖਦੇ ਹੀ ਨਹੀਂ, ਕੁੰਭਕਰਨ ਦੀ ਨੀਂਦ ਸੁੱਤੇ ਪਏ ਹੋ। ਜਗਾਉਣ ਦੇ ਲਈ ਤੁਸੀਂ ਤਾਂ ਕਹਿੰਦੇ ਹੋ ਅਸੀਂ ਵੀ ਧਰਨੇ ਵਾਲੀ ਪਾਰਟੀ ਰਹੇ ਹਾਂ। ਤੁਹਾਡਿਆਂ ਨੂੰ ਹੁਣ ਮੈਂ ਸੁਣਦਾ ਰਹਿਣਾ ਜਦ ਦੂਜੀ ਪਾਰਟੀਆਂ ਧਰਨੇ ਲਾਉਂਦੇ ਨੇ, ਕਹਿੰਦੇ ਅਸੀਂ ਧਰਨਿਆਂ 'ਚ, ਉਹ ਭਾਈ ਫਿਰ ਧਰਨਿਆਂ 'ਚੋਂ ਸਿੱਖੋ ਕੁਛ। ਮੈਨੂੰ ਪਤਾ ਲੱਗ ਗਿਆ, ਲੜਾਈ ਅਸੀਂ ਜ਼ਰੂਰ ਲੜਾਂਗੇ, ਫਿਰ ਅਸੀਂ ਜ਼ਰੂਰ ਕਮੇਟੀ ਮੂਹਰੇ ਇਹਨਾਂ ਦੀ ਮਕਾਨ ਬੈਠਾਂਗੇ ਜੇ ਨਾ ਇਹ ਟੋਆ ਖੱਡਾ ਬੰਦ ਕਰਿਆ।
ਡੂੰਘਾ ਟੋਆ ਜੀ ਸਰ ਜੀ, ਅਤੇ ਜਦੋਂ ਲੰਘਦੇ ਆ ਇੱਧਰੋਂ ਗੱਡੀਆਂ ਆਉਂਦੀਆਂ ਤਾਂ ਜੀ ਬਹੁਤ ਦਿੱਕਤ ਆਉਂਦੀ ਹੈ ਜੀ। ਕਈ ਵਾਰ ਤਾਂ ਜੀ ਮੋਟਰਸਾਈਕਲ ਸਕੂਟਰ ਵਾਲੇ ਬਹੁਤ ਵਿੱਚ ਗਿਰ ਜਾਂ ਸਕਦੇ ਨੇ ਜੀ ਸਰ ਇੱਥੇ।
ਆ ਬਿਲਕੁਲ, ਤੁਹਾਨੂੰ ਇੱਕ ਪਿਛਲੀਆਂ ਛੇ ਮਹੀਨੇ ਪਹਿਲਾਂ ਵੀ ਤਸਵੀਰਾਂ ਵਿਖਾਈਆਂ ਸੀ ਬਠਿੰਡਿਆ ਮਹੱਲੇ ਦੇ ਵਿੱਚ। ਬਠਿੰਡਿਆ ਮਹੱਲੇ ਦੇ ਵਿੱਚ ਜਦੋਂ ਹਾਲ ਖੁੱਲ੍ਹਾ ਪਿਆ ਸੀ, ਇੱਕ ਲੇਡੀਜ਼ ਗਿਰੀ ਸੀ। ਜਦੋਂ ਖਬਰਾਂ ਪ੍ਰਕਾਸ਼ਿਤ ਹੋਈਆਂ, ਫਿਰ ਨਗਰ ਕੌਂਸਲ ਕਮੇਟੀ ਜਾਗੀ, ਉਸ ਹਾਲ ਨੂੰ ਬੰਦ ਕੀਤਾ। ਪਰ ਹੁਣ ਖਬਰ ਚੱਲਣ ਤੋਂ ਬਾਅਦ ਲੱਗਦਾ ਨਗਰ ਕੌਂਸਲ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਉਹ ਜਾਗਣਗੇ, ਇਸ ਹਾਲ ਦੀ ਆ ਕੇ ਗੱਲਬਾਤ ਦੇਖਣਗੇ, ਇਹਨੂੰ ਕਿੰਨੇ ਦਿਨਾਂ 'ਚ ਬੰਦ ਕਰ ਦੇਣ, ਆਉਣ ਵਾਲਾ ਸਮਾਂ ਦੱਸੇਗਾ ਕਿ ਜੇਕਰ ਕੋਈ ਵੱਡਾ ਹਾਦਸਾ ਵਾਪਰਦਾ ਫਿਰ ਇਸ ਨੂੰ ਬੰਦ ਕੀਤਾ ਜਾਵੇਗਾ। ਜੀ ਮੀਡੀਆ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਹੁਣ ਉਸ ਗੰਭੀਰ ਮੁੱਦੇ ਦੀ ਗੱਲ ਕਰਾਂਗੇ ਜੋ ਕਿ ਸਿੱਧੇ ਤੌਰ ਤੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਾਸੀਆਂ ਦੇ ਨਾਲ ਜੁੜਿਆ ਹੋਇਆ ਹੈ। ਇਤਿਹਾਸਿਕ ਕੰਪਨੀ ਬਾਗ, ਜਿਸ ਨੂੰ ਰਾਮ ਬਾਗ ਵੀ ਕਿਹਾ ਜਾਂਦਾ ਹੈ, ਪਰ ਨਾਮ ਦੇ ਵਿੱਚ ਬਾਗ ਸ਼ਬਦ ਹੋਣ ਦੇ ਬਾਵਜੂਦ ਅੱਜ ਇਸ ਬਾਗ ਦੀ ਹਾਲਤ ਕਾਫੀ ਤਰਸਯੋਗ ਬਣੀ ਹੋਈ ਹੈ। ਕੰਪਨੀ ਬਾਗ ਦੇ ਅੰਦਰ ਲੱਗੇ ਸਦੀਆਂ ਪੁਰਾਣੇ ਕੀਮਤੀ ਅਤੇ ਪੁਰਾਤਨ ਰੁੱਖਾਂ ਦੀ ਸਮੇਂ ਸਿਰ ਸਾਂਭ ਸੰਭਾਲ ਨਾ ਹੋਣ ਦੇ ਕਰਕੇ ਉਹ ਹੌਲੀ-ਹੌਲੀ ਉਖੜ ਰਹੇ ਨੇ। ਕਈ ਦਰਖਤ ਪੂਰੀ ਤਰ੍ਹਾਂ ਸੁੱਕ ਚੁੱਕੇ ਨੇ, ਕਈ ਢਹਿ ਰਹੇ ਨੇ ਅਤੇ ਜੋ ਨਵੇਂ ਰੁੱਖ ਲੱਗੇ ਨੇ ਉਹਨਾਂ ਦੀ ਹਾਲਤ ਵੀ ਠੀਕ ਨਹੀਂ ਹੈ, ਜੋ ਕਿ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਵੱਲ ਇਸ਼ਾਰਾ ਕਰਦੇ ਨੇ।
ਜ਼ੀ ਮੀਡੀਆ ਦਾ ਖਾਸ ਪ੍ਰੋਗਰਾਮ ਸਾਡਾ ਹੱਕ, ਜਿੱਥੇ ਅਸੀਂ ਗੱਲ ਕਰਦੇ ਹਾਂ ਸ਼ਹਿਰ ਦੇ ਲੋਕਾਂ ਦੇ ਨਾਲ ਜੁੜੇ ਮੁੱਦਿਆਂ ਦੀ। ਫਿਲਹਾਲ ਅਸੀਂ ਗੁਰੂ ਨਗਰੀ ਅੰਮ੍ਰਿਤਸਰ ਵਿਖੇ ਮੌਜੂਦ ਆ। ਅੱਜ ਜੇ ਅੱਜ ਦਾ ਜਿਹੜਾ ਮੁੱਦਾ ਉਹ ਕਾਫੀ ਗੰਭੀਰ ਹੈ, ਕਾਫੀ ਅਹਿਮ ਹੈਗਾ, ਕਿਉਂਕਿ ਅੱਜ ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਦਿਲ ਦੀ, ਯਾਨੀ ਕਿ ਕੰਪਨੀ ਬਾਗ, ਜਿਸ ਨੂੰ ਅਸੀਂ ਰਾਮ ਬਾਗ ਵੀ ਕਹਿ ਕਹਿੰਦੇ ਹੈਗੇ। ਇਹ ਜਿਹੜਾ ਰਾਮ ਬਾਗ ਸੀਗਾ, ਕੰਪਨੀ ਬਾਗ ਸੀਗਾ, ਮਹਾਰਾਜਾ ਰਣਜੀਤ ਸਿੰਘ ਦੇ ਵੱਲੋਂ ਜਿਹੜਾ ਉਹ ਵਸਾਇਆ ਗਿਆ ਸੀਗਾ। ਤੇ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਅੰਮ੍ਰਿਤਸਰ ਵਾਸੀ, ਸਾਰੇ ਅੰਮ੍ਰਿਤਸਰ ਵਾਸੀ ਕਦੇ ਨਾ ਕਦੇ ਕੰਪਨੀ ਬਾਗ ਜ਼ਰੂਰ ਆਏ ਹੋਣੇ, ਸੈਰ ਕਰਨ ਦੇ ਲਈ ਆਏ ਹੋਣ ਜਾਂ ਸਕੂਨ ਭਾਲਣ ਦੇ ਲਈ ਇੱਥੇ ਆਏ ਹੋਣ, ਕਿਉਂਕਿ ਜਿਹੜਾ ਕੰਪਨੀ ਬਾਗ ਆ ਅਨੇਕ ਕਿੱਲਿਆਂ ਵਿੱਚ ਜਿਹੜਾ ਕੰਪਨੀ ਬਾਗ ਫੈਲਿਆ ਤੇ ਵੱਡੇ ਵੱਡੇ ਕਈ ਸਦੀਆਂ ਪੁਰਾਣੇ ਜਿਹੜੇ ਪੇੜ ਆ ਉਹ ਇੱਥੇ ਲੱਗੇ ਹੋਏ ਨੇ। ਪਰ ਅੱਜ ਇਸ ਕੰਪਨੀ ਬਾਗ ਦੀ, ਰਾਮ ਬਾਗ ਦੇ ਹਾਲਾਤ ਜਿਹੜੇ ਨੇ ਉਹ ਤਰਸਯੋਗ ਨੇ। ਪ੍ਰਸ਼ਾਸਨ ਦੇ ਵੱਲੋਂ, ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਨਹੀਂ ਕੀਤੀ ਗਈ, ਜਿਸ ਕਰਕੇ ਪੇੜ ਜਿਹੜੇ ਨੂੰ ਆਪਣੇ ਆਪ ਹੀ ਉਖੜਨ ਜਿਹੜੇ ਆ ਉਹ ਸ਼ੁਰੂ ਹੋ ਚੁੱਕੇ ਆ। ਪਰ ਲਗਾਤਾਰ ਅੰਮ੍ਰਿਤਸਰ ਵਾਸੀ ਇਸ ਦੇ ਖਿਲਾਫ ਜਿਹੜੇ ਆਵਾਜ਼ ਬੁਲੰਦ ਕਰਦੇ ਹੋਏ ਨਜ਼ਰ ਆਣੇ। ਅੱਜ ਅਸੀਂ ਇਸ ਮੁੱਦੇ ਲੈ ਕੇ ਗੱਲਬਾਤ ਕਰਾਂਗੇ ਸੋਨੂ ਜੰਡਿਆਲਾ ਜੀ, ਜੋ ਲਗਾਤਾਰ ਵੱਖ-ਵੱਖ ਜਿਹੜਾ ਅੰਮ੍ਰਿਤਸਰ ਦੇ ਮੁੱਦੇ ਆ ਉਹ ਲਗਾਤਾਰ ਸਰਕਾਰੀ ਦਰਬਾਰ ਤੱਕ ਪਹੁੰਚਾਉਂਦੇ ਨੇ। ਸੋਨੂ ਜੀ, ਜਿਹੜਾ ਅੱਜ ਦਾ ਮੁੱਦਾ ਉਹ ਕਾਫੀ ਗੰਭੀਰ ਆ, ਕਿਉਂਕਿ ਸਾਡਾ ਖਾਸ ਪ੍ਰੋਗਰਾਮ ਚੱਲਦਾ ਸਾਡਾ ਹੱਕ, ਜਿੱਥੇ ਅਸੀਂ ਲੋਕਾਂ ਦੇ ਨਾਲ ਜੁੜੇ ਮੁੱਦਿਆਂ ਦੀ ਗੱਲ ਕਰਦੇ। ਪਰ ਅੱਜ ਦਾ ਜਿਹੜਾ ਮੁੱਦਾ ਕਾਫੀ ਖਾਸ ਹੈ, ਕਿਉਂਕਿ ਅੱਜ ਅੰਮ੍ਰਿਤਸਰ ਦੇ ਦਿਲ ਦੀ ਅਸੀਂ ਗੱਲ ਕਰਾਂਗੇ। ਕੰਪਨੀ ਬਾਗ ਦੇ ਵੇਖ ਰਹੇ ਕਿ ਜਗ੍ਹਾ ਜਗ੍ਹਾ ਜਿਹੜੇ ਪੇੜ ਆ, ਪੁਰਾਣੇ ਪੇੜ, ਉਹ ਆਪਣੇ ਵੀ ਉਖੜਨ ਲੱਗ ਪਏ ਨੇ। ਤੁਹਾਡੇ ਵੱਲੋਂ ਲਗਾਤਾਰ ਪ੍ਰਸ਼ਾਸਨ ਆਵਾਜ਼ ਵੀ ਬੁਲਾਈ ਗਈ, ਪਰ ਪ੍ਰਸ਼ਾਸਨ ਵੱਲੋਂ ਕੋਈ ਹਜੇ ਤੱਕ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ ਇਹਨਾਂ ਦੀ ਸਾਂਭ ਸੰਭਾਲਣ ਦੇ ਲਈ।
ਬਿਲਕੁਲ ਜੀ, ਇਹ ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਚੁਰਾਸੀ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਇਹ ਕੰਪਨੀ ਬਾਗ ਹੈ, ਜਿਸ ਨੂੰ ਰਾਮ ਬਾਗ ਦੇ ਨਾਮ ਨਾਲ ਉਸ ਵੇਲੇ ਜਾਣਿਆ ਜਾਂਦਾ ਸੀਗਾ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਨਾਮ ਤੇ ਜਿਹੜਾ ਬਾਗ ਪੂਰਾ ਸ਼ੇਰੇ ਪੰਜਾਬ ਹੋਣਾ ਲਾਇਆ ਸੀਗਾ। ਪਰ ਦੁੱਖ ਦੀ ਗੱਲ ਹੈ ਕਿ ਦੋ ਦੋ ਸਦੀਆਂ, ਤਿੰਨ ਤਿੰਨ ਸਦੀਆਂ ਇਹਨਾਂ ਰੁੱਖਾਂ ਨੂੰ ਹੋ ਗਈਆਂ। ਇਹ ਰੁੱਖ ਜਿਹੜੇ ਆ ਸਿਰਫ ਟਰੀਟਮੈਂਟ ਦੇ ਕੋਲੋਂ ਜਿਹੜਾ ਹੋਇਆ ਨਹੀਂ ਇਹਨਾਂ ਦਾ, ਤੇ ਸਾਰੇ ਖਤਮ ਹੁੰਦੇ ਜਾ ਰਹੇ। ਔਰ ਬਹੁਤ ਸਾਰੇ ਪੁਰਾਤਨ ਰੁੱਖ ਨੇ ਜੇ ਸਮੇਂ ਸਿਰ ਨਾ ਬਚਾਏ ਤੇ ਗੁਰੂ ਨਗਰੀ ਦੇ ਲੋਕ ਜਿਹੜੇ ਇੱਥੇ ਆਣ ਕੇ ਸੈਰ ਕਰਦੇ ਆ, ਉਹ ਇੱਥੇ ਰੁੱਖ ਸਿਰਫ ਫੋਟੋਆਂ 'ਚ ਵੇਖਿਆ ਕਰਨਗੇ। ਨਿੱਕੇ ਨਿੱਕੇ ਰੁੱਖ ਜਿਹੜੇ ਰਹਿ ਜਾਣੇ ਆ, ਵੱਡੇ ਵੱਡੇ ਸਾਰੇ ਖਤਮ ਹੋ ਗਏ,
ਪਰ ਜੇ ਗੱਲ ਕਰੀਏ ਜੇ ਅੱਜ ਵੀ ਇਸ ਦੀ ਸਾਂਭ ਸੰਭਾਲ ਨਹੀਂ ਹੋਈ ਤੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਕੰਪਨੀ ਬਾਗ ਦੇ ਜਿਹੜੇ ਰੁੱਖ ਹੈਗੇ ਪੁਰਾਣੇ, ਉਹ ਬਿਲਕੁਲ ਖਤਮ ਹੀ ਹੋ ਜਾਣਗੇ।
ਬਿਲਕੁਲ ਖਤਮ ਹੋ ਜਾਣਗੇ ਜੀ। ਇਹ ਇਹਨਾਂ ਰੁੱਖਾਂ ਨੂੰ ਬਚਾਉਣ ਦੇ ਲਈ ਤੁਸੀਂ ਦੇਖੋ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਬੇਰੀਆਂ ਨੇ, ਉਹਨਾਂ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਟਾਈਮ ਦੀਆਂ ਬੇਰੀਆਂ ਨੇ, ਉਹਨਾਂ ਨੂੰ ਬਚਾ ਲਿਆ ਗਿਆ। ਔਰ ਅਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਸੀ, ਉਹਨਾਂ ਕਿਹਾ ਵੀ ਚਲੋ ਹੁਣੇ ਮੈਂ ਤੁਹਾਡੇ ਨਾਲ ਚੱਲਦਾ। ਥੋੜ੍ਹਾ ਜਿਹਾ ਰੁਝੇਵਾਂ ਹੋ ਗਿਆ ਉਹਨਾਂ ਨੇ, ਉਹ ਵੀ ਆ ਕੇ ਇੱਥੇ ਉਹਨਾਂ ਕਿਹਾ ਵੀ ਜਿੱਥੇ ਸਾਡੀ ਲੋੜ ਆ ਅਸੀਂ ਤੁਹਾਡੀ ਮਦਦ ਕਰਾਂਗੇ। ਇਸ ਤੋਂ ਬਾਅਦ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹਨਾਂ ਰੁੱਖਾਂ ਨੂੰ ਬਚਾਉਣ ਦੇ ਲਈ ਇੱਕ ਕਮੇਟੀ ਬਣਾਈ ਜਾਵੇ।
ਡੀਸੀ ਸਾਹਿਬ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕੀਤੀ ਅਸੀਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਸਾਹਿਬ ਨਾਲ ਵੀ ਅਸੀਂ ਜਾ ਕੇ ਮੀਟਿੰਗ ਕੀਤੀ ਵੀ ਸਾਨੂੰ ਜਿਹੜਾ ਵਾ ਸਪੈਸ਼ਲ ਟੀਮਾਂ ਦਿਓ, ਅਸੀਂ ਇਹਨਾਂ ਰੁੱਖਾਂ ਨੂੰ ਬਚਾ ਲਈਏ। ਔਰ ਏਐਸਆਈ ਨਾਲ ਵੀ ਬੇਨਤੀ ਕੀਤੀ ਔਰ ਲਿਖਤੀ ਦਿੱਤਾ ਕਿ ਸਾਨੂੰ ਪਰਮਿਸ਼ਨ ਦੇ ਦਿਓ। ਅਕਾਲ ਸੇਵਾ ਫਾਊਂਡੇਸ਼ਨ ਦੇ ਪ੍ਰਧਾਨ ਨੇ ਸਰਦਾਰ ਹਰਪਾਲ ਸਿੰਘ ਰੰਧਾਵਾ, ਇਹਨਾਂ ਕਿਹਾ ਵੀ ਜਿੰਨਾ ਟਰੀਟਮੈਂਟ ਤੇ ਖਰਚਾ ਹੋਊਗਾ ਪੈਸਿਆਂ ਦਾ ਉਹ ਮੈਂ ਲਾ ਦੇਣਾ, ਤੁਸੀਂ ਪਰਮਿਸ਼ਨ ਦਿਓ ਤੇ ਟੀਮ ਬਣਾ ਕੇ ਇੱਕ ਕਮੇਟੀ ਬਣਾ ਦਿਓ ਵੀ ਆਪਾਂ ਇਹਨਾਂ ਰੁੱਖਾਂ ਨੂੰ ਬਚਾ ਲਈਏ।
ਭਾਜੀ, ਜਿਹੜਾ ਕੰਮ ਸਰਕਾਰਾਂ ਦਾ, ਅੰਮ੍ਰਿਤਸਰ ਪ੍ਰਸ਼ਾਸਨ ਦਾ, ਉਹ ਤੁਹਾਡੇ ਵੱਲੋਂ ਜਿਹੜਾ ਕੀਤਾ ਜਾ ਰਿਹਾ, ਲੱਗਦਾ ਕਿ ਸਰਕਾਰ ਨੂੰ ਵੀ ਸਾਥ ਚਾਹੀਦਾ, ਪ੍ਰਸ਼ਾਸਨ ਨੂੰ ਵੀ ਸਾਥ ਚਾਹੀਦਾ, ਜੋ ਵੀ ਫਾਰਮੈਲਿਟੀ ਜਲਦੀ ਪੂਰੀ ਹੋਣ ਤਾਂ ਜੋ ਕੰਮ ਜਿਹੜਾ ਜਲਦੀ ਹੋ ਸਕੇ ਸ਼ੁਰੂ ਹੈ?
ਮੈਂ ਕਹਿੰਦਾ ਜੀ, ਜਿਹੜਾ ਮਰਜ਼ੀ ਬੰਦਾ, ਡਜ਼ਨਟ ਮੈਟਰ ਕਿਹੜੇ ਅਹੁਦੇ ਤੇ ਤੁਸੀਂ ਬੈਠੇ ਜੇ ਜਾਂ ਕੌਣ ਜੇ, ਸਾਹ ਤਾਂ ਆਪਾਂ ਸਾਰੇ ਲੈਂਦੇ ਹਾਂ ਜੀ। ਇਹ ਰੁੱਖ ਆਕਸੀਜਨ ਹਰ ਇੱਕ ਬੰਦੇ ਨੂੰ ਦਿੰਦੇ ਨੇ। ਜਦੋਂ ਹਰ ਬੰਦੇ ਨੂੰ ਆਕਸੀਜਨ ਮਿਲਦੀ ਆ, ਆਪਾਂ ਸਾਹ ਦਿੰਦੇ ਆ, ਤੇ ਆਪਾਂ ਕਿਉਂ ਨਾ ਇਹਨਾਂ ਰੁੱਖਾਂ ਨੂੰ ਬਚਾਈਏ। ਨਾਲੇ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ ਨਾ ਜੀ, ਇਹ ਇੱਕ ਵਿਰਾਸਤ ਆ ਸਾਡੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ। ਇਹ ਜਿਹੜੇ ਰੁੱਖ ਨੇ ਬਹੁਤ ਪੁਰਾਣੇ ਨੇ, ਇਹਨਾਂ ਨੂੰ ਸਾਂਭ ਸੰਭਾਲ ਕਰਨਾ ਸਾਡੀ ਬਹੁਤ ਜ਼ਿਆਦਾ ਜ਼ਰੂਰਤ ਆ। ਅਗਰ ਜੇ ਅੱਜ ਅਸੀਂ ਇਹਨਾਂ ਨੂੰ ਨਹੀਂ ਸਾਂਭਾਂਗੇ ਨਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸ਼ਾਇਦ ਸਾਨੂੰ ਲਾਹਨਤਾਂ ਪਾਉਣਗੀਆਂ ਵੀ ਯਾਰ ਤੁਸੀਂ ਕਿੱਥੇ ਸੀ, ਤੁਸੀਂ ਆਪਣੇ ਆਪਣੇ ਘਰ ਤੇ ਬਚਾ ਲਏ, ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਖੜੀਆਂ ਕਰ ਲਈਆਂ, ਪਰ ਜਿਹੜੀ ਚੀਜ਼ ਬਣੀ ਬਣਾਈ ਤੁਹਾਨੂੰ ਕੁਦਰਤੀ ਮਿਲੀ ਆ, ਤੁਹਾਡੇ ਕੋਲ ਉਹ ਨਹੀਂ ਸਾਂਭੀ ਗਈ। ਅਸੀਂ ਸਿਰਫ ਉਹਨੂੰ ਸਾਂਭਣ ਦੀ ਕੋਸ਼ਿਸ਼ ਕਰਨ ਦੇ ਆ। ਅਸੀਂ ਪ੍ਰਸ਼ਾਸਨ ਅਗਾੜੀ ਵੀ ਬੇਨਤੀ ਕੀਤੀ ਸੀ ਵੀ ਸਾਨੂੰ ਪਰਮਿਸ਼ਨ ਦੇ ਦਿਓ, ਕਿਉਂਕਿ ਜਿਹੜੀਆਂ ਜਗ੍ਹਾ ਨੇ ਨਾ ਵਿਰਾਸਤੀ, ਇਹਨਾਂ ਜਗ੍ਹਾ ਦੇ ਉੱਤੇ ਅਸੀਂ ਪੱਤਾ ਵੀ ਨਹੀਂ ਹਿਲਾ ਸਕਦੇ, ਇੱਟ ਵੀ ਨਹੀਂ ਲਾ ਸਕਦੇ ਬਿਨਾਂ ਪਰਮਿਸ਼ਨ ਤੋਂ। ਤੇ ਉਹੀ ਪਰਮਿਸ਼ਨ ਅਸੀਂ ਮੰਗਦੇ ਫਿਰਦੇ ਹਾਂ ਵੀ ਸਾਨੂੰ ਇਜਾਜ਼ਤ ਦੇ ਦਿਓ ਤਾਂ ਕਿ ਇਹਨਾਂ ਨੂੰ ਅਸੀਂ ਸਾਂਭ ਸੰਭਾਲ ਕਰ ਸਕੀਏ।
ਸੋ ਬਿਲਕੁਲ ਜਿਹੜਾ ਅੱਜ ਦਾ ਮੁੱਦਾ ਸੀਗਾ ਕਾਫੀ ਗੰਭੀਰ ਸੀਗਾ। ਇੱਕ ਹੋਰ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਕੰਪਨੀ ਬਾਗ, ਰਾਮਬਾਗ ਲੋਕ ਇੱਥੇ ਆਉਂਦੇ ਸੀਗੇ ਸਕੂਨ ਭਾਲਣ ਦੇ ਲਈ, ਪਰ ਹਾਲਾਤ ਜਿਹੜੇ ਨੇ ਰਾਮਬਾਗ ਦੇ ਉਹ ਕਾਫੀ ਤਰਸਯੋਗ ਨੇ। ਗੱਲਬਾਤ ਵੀ ਕੀਤੀ ਸੀ ਅੰਮ੍ਰਿਤਸਰ ਵਾਸੀਆਂ ਦੇ ਨਾਲ, ਐਨ ਆਰ I ਭਰਾਵਾਂ ਦੇ ਨਾਲ, ਸਮਾਜ ਸੇਵੀਆਂ ਦੇ ਨਾਲ। ਉਹਨਾਂ ਦਾ ਇਹ ਕਹਿਣਾ ਕਿ ਅਸੀਂ ਲਗਾਤਾਰ ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਹੇ ਹਾਂ, ਅਪੀਲ ਕਰ ਰਹੇ ਹਾਂ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਵੇ ਤਾਂ ਜੋ ਅਸੀਂ ਰੁੱਖਾਂ ਦੀ ਜਿਹੜੀ ਆ ਆਪ ਹੀ ਸਾਂਭ ਸੰਭਾਲ ਕਰ ਸਕੀਏ।